ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਨੂੰ ਇਹ ਮਹਿਸੂਸ ਹੋਵੇ ਕਿ ਆਪਣੇ ਤੇ ਆਪਣੇ ਪਰਿਵਾਰ ਤੇ ਕੋਈ ਬੁਰੀਆਂ ਸ਼ਕਤੀਆਂ ਦਾ ਅਸਰ ਹੈ ਜਾਂ ਕੋਈ ਕਿਸੇ ਨੇ ਜਾਦੂ ਟੂਣਾ ਕੀਤਾ ਏ, ਤਾਂ ਆਪਾਂ ਕਿਹੜੇ ਪਾਠਾਂ ਦਾ ਜਾਪ ਕਰੀਏ ਤਾਂ ਜੋ ਇਹ ਅਸਰ ਨੂੰ ਆਪਾਂ ਦੂਰ ਭਜਾ ਸਕੀਏ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਸਤਯੁਗ ਦਾ ਸਮਾਂ ਸੀ। ਸਤਯੁਗ ਵਿੱਚ ਦੈਵੀ ਸ਼ਕਤੀਆਂ ਦਾ ਰਾਜ ਹੁੰਦਾ ਸੀ। ਉਦੋਂ ਹਰ ਇਨਸਾਨ ਹਰ ਇੱਕ ਦੂਜੇ ਦਾ ਭਲਾ ਕਰਕੇ ਖੁਸ਼ ਹੁੰਦੇ ਸਨ। ਪਰ ਹੁਣ ਸਾਧ ਸੰਗਤ ਜੀ, ਕਲਯੁਗ ਦਾ ਸਮਾਂ ਹੈ। ਇਸ ਸਮੇਂ ਵਿੱਚ ਕਲਯੁਗ ਨੇ ਆਪਣੇ ਪੂਰੇ ਪੈਰ ਪਸਾਰੇ ਹੋਏ ਹਨ। ਹਰ ਇਨਸਾਨ ਇੱਕ ਦੂਜੇ ਤੋਂ ਜੈਲਸ ਹੁੰਦਾ ਹੈ। ਕੋਈ ਵੀ ਕਿਸੇ ਦਾ ਚੰਗਾ ਕਰਕੇ ਖੁਸ਼ ਨਹੀਂ ਹੁੰਦਾ। ਹਰ ਇਨਸਾਨ ਸ਼ਾਰਟਕਟ ਤਰੀਕੇ ਨਾਲ ਕਾਮਯਾਬੀ ਭਾਲਦਾ ਏ। ਹਰ ਉਹ ਇਨਸਾਨ ਜੋ ਕਿ ਸ਼ਾਰਟਕਟ ਤਰੀਕੇ ਨਾਲ ਕਾਮਯਾਬ ਹੋਣਾ ਚਾਹੁੰਦਾ ਏ, ਉਹ ਹਰ ਰਸਤਾ ਅਪਣਾਉਂਦਾ ਏ। ਜਿੱਥੇ ਵੀ ਤੱਕ ਹੋ ਸਕਦਾ ਏ, ਉਹ ਆਪਣਾ ਵਾਹ ਲਾਉਂਦਾ ਏ ਕਿ ਮੈਂ ਥੋੜ੍ਹੇ ਸਮੇਂ ਵਿੱਚ ਸਭ ਤੋਂ ਉੱਪਰ ਆ ਜਾਵਾਂ। ਇਸ ਦੁਨੀਆ ਤੇ 90% ਲੋਕ ਜੋ ਇਹ ਨੈਗੇਟਿਵ ਐਨਰਜੀ ਨਾਲ ਤੋਂ ਇਨਫਲੂਐਂਸ ਨੇ। ਸਾਧ ਸੰਗਤ ਜੀ, ਜਿਹੜੀ ਇਹ ਨੈਗੇਟਿਵ ਐਨਰਜੀ ਏ, ਉਹੀ ਇਹ ਇਨਸਾਨਾਂ ਤੋਂ ਗਲਤ ਕੰਮ ਕਰਾਉਂਦੀ ਹੈ, ਉਹੀ ਇਹਨਾਂ ਦਾ ਪੇਸ਼ੈਂਸ ਖੋਹ ਚੁੱਕੀ ਹੁੰਦੀ ਹੈ। ਤੇ ਫਿਰ ਆਪਾਂ ਕਈ ਤਰ੍ਹਾਂ ਦੇ ਬਾਬਿਆਂ ਤੇ ਧਾਗੇ ਤਵੀਤਾਂ ਵਾਲਿਆਂ ਕੋਲ ਚਲੇ ਜਾਂਦੇ ਹਾਂ। ਪਰ ਸਾਧ ਸੰਗਤ ਜੀ, ਇੱਦਾਂ ਦਾ ਕੁਝ ਨਾ ਕਰਿਆ ਕਰੋ। ਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਗੁਰਬਾਣੀ ਵਿੱਚ ਸ਼ਬਦ ਦਿੱਤੇ ਹਨ, ਜਿਨ੍ਹਾਂ ਦੇ ਕਰਨ ਨਾਲ ਇਹਨਾਂ ਦਾ ਅਸਰ ਆਪਣੇ ਆਪ ਤੋਂ ਬਿਲਕੁਲ ਖਤਮ ਹੋ ਜਾਂਦਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਨੈਗੇਟਿਵ ਐਨਰਜੀ ਦਾ ਅਸਰ ਜਲਦੀ ਖਤਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਦਸਮ ਦੀ ਬਾਣੀ ਦਾ ਪਾਠ ਕਰਿਆ ਕਰੋ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪੰਜ ਪਾਠ ਚੰਡੀ ਦੀ ਵਾਰ ਦੇ ਰੋਜ਼ਾਨਾ 40 ਦਿਨ, ਸਵਾ ਮਹੀਨਾ ਕਰਿਓ। ਮਰਿਆਦਾ ਸਹਿਤ ਕਰਨਾ। ਸਾਧ ਸੰਗਤ ਜੀ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਜੋਤ ਲਾ ਕੇ ਕੋਲ ਫਲ ਰੱਖ ਲਓ ਜਾਂ ਦੇਗ ਦਾ ਪ੍ਰਸ਼ਾਦ ਬਣਾ ਕੇ ਤੇ ਬੈਠ ਕੇ ਅੰਮ੍ਰਿਤ ਵੇਲੇ ਚੰਡੀ ਦੇ ਪੰਜ ਪਾਠ 40 ਦਿਨ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ, ਤੁਹਾਡੇ ਪਰਿਵਾਰ, ਤੁਹਾਡੇ ਹਰ ਕਾਰੋਬਾਰ ਤੋਂ ਮਾੜੀਆਂ ਸ਼ਕਤੀਆਂ ਹਮੇਸ਼ਾ ਲਈ ਭੱਜ ਜਾਣਗੀਆਂ।
ਦੂਜੀ ਬੇਨਤੀ ਸਾਧ ਸੰਗਤ ਜੀ, ਜੇਕਰ ਤੁਸੀਂ ਚੰਡੀ ਦੀ ਵਾਰ ਦੇ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਚੰਡੀ ਚਰਿੱਤਰ ਦੇ 51 ਪਾਠ ਕਰ ਲਵੋ। ਇਹ 51 ਪਾਠ ਕਰਨ ਨਾਲ ਵੀ ਆਪਣੇ ਘਰ ਚੋਂ ਤੇ ਆਪਣੇ ਕਾਰੋਬਾਰ ਚੋਂ ਹਰ ਤਰ੍ਹਾਂ ਦੀ ਨੈਗੇਟਿਵ ਐਨਰਜੀ ਹਮੇਸ਼ਾ ਲਈ ਦੂਰ ਹੋ ਜਾਵੇਗੀ। ਤੀਜੀ ਬੇਨਤੀ ਸਾਧ ਸੰਗਤ ਜੀ, ਜੇਕਰ ਇਹ ਵੀ ਨਹੀਂ ਹੋ ਸਕਦਾ ਤਾਂ ਤੁਸੀਂ ਉਗਰਦੰਤੀ ਦੇ ਦੋ ਪਾਠ ਹੀ ਕਰ ਲਵੋ। ਉਹਨਾਂ ਦੋ ਪਾਠਾਂ ਦੇ ਨਾਲ ਹੀ ਆਪਣੇ ਘਰ ਦੇ ਵਿੱਚੋਂ ਸਾਰੀਆਂ ਹੀ ਨੈਗੇਟਿਵ ਰੂਹਾਂ, ਨੈਗੇਟਿਵਿਟੀ ਸਾਰੀ ਖਤਮ ਹੋ ਜਾਵੇਗੀ। ਇੱਕ ਚੌਥੀ ਬੇਨਤੀ ਸਾਧ ਸੰਗਤ, ਸ਼ਸਤਰ ਨਾਮ ਮਾਲਾ ਦੇ 51 ਪਾਠ, ਜੇਕਰ ਤੁਸੀਂ ਇਹ ਕਰ ਸਕਦੇ ਹੋ ਤਾਂ ਇਹਦੇ 51 ਪਾਠ ਰੋਜ਼ਾਨਾ ਕਰ ਲਿਆ ਕਰੋ ਸਾਧ ਸੰਗਤ ਜੀ। ਇਹਦੇ ਨਾਲ ਆਪਣੇ ਘਰ ਦੇ ਵਿੱਚੋਂ ਸਾਰੀਆਂ ਨੈਗੇਟਿਵ ਰੂਹਾਂ ਤੇ ਕੀਤੇ ਕਰਾਏ ਦਾ ਜਾਦੂ ਟੂਣੇ ਦਾ ਸਾਰਾ ਅਸਰ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਲਾਸਟ ਬੇਨਤੀ ਹੈ, ਜੇਕਰ ਤੁਸੀਂ ਇਹਨਾਂ ਪਾਠਾਂ ਵਿੱਚੋਂ ਕੋਈ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਬ੍ਰਹਮ ਕਵਚ ਦੇ ਰੋਜ਼ਾਨਾ 32 ਪਾਠਾਂ ਦਾ ਜਾਪ ਕਰ ਲੈਣਾ। ਸਾਧ ਸੰਗਤ ਜੀ, ਇਹਨਾਂ ਸਾਰੇ ਪਾਠਾਂ ਦੇ ਵਿੱਚੋਂ ਕੋਈ ਵੀ ਪਾਠ ਤੁਸੀਂ ਰੋਜ਼ਾਨਾ ਮਰਿਆਦਾ ਸਹਿਤ ਕਰ ਸਕਦੇ ਹੋ। ਜੋ ਵੀ ਤੁਸੀਂ ਕਰ ਪਾਓ, ਉਹ ਤੁਹਾਡੀ ਸ਼ਰਧਾ ਤੇ ਨਿਰਭਰ ਹੈ। ਇਸ ਤਰ੍ਹਾਂ ਪਾਠ ਕਰਨ ਨਾਲ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਸ਼ਹੀਦਾਂ ਦਾ ਪਹਿਰਾ ਲੱਗ ਜਾਵੇਗਾ ਤੇ ਜਦੋਂ ਸ਼ਹੀਦੀ ਪਹਿਰੇ ਚਾਲੂ ਹੋ ਜਾਂਦੇ ਹਨ ਤਾਂ ਉੱਥੇ ਸਾਧ ਸੰਗਤ ਜੀ ਨਾ ਤਾਂ ਕੋਈ ਜਾਦੂ ਟੂਣਾ ਟਿਕ ਸਕਦਾ ਹੈ ਤੇ ਨਾ ਹੀ ਕੋਈ ਨੈਗੇਟਿਵ ਰੂਹ ਉੱਥੇ ਖੜ ਪਾਉਂਦੀ ਹੈ। ਤੇ ਸਾਧ ਸੰਗਤ ਜੀ, ਇੱਕ ਬੇਨਤੀ, ਜੋ ਲੋਕ ਇਹ ਕਹਿੰਦੇ ਹਨ ਕਿ ਦਸਮ ਦੀ ਬਾਣੀ ਦਾ ਪਾਠ ਆਪਾਂ ਨਹੀਂ ਕਰ ਸਕਦੇ ਜਾਂ ਕੋਈ ਸਪੈਸ਼ਲ ਪਰਸਨ ਇਹ ਤੁਸੀਂ ਨਹੀਂ ਕਰ ਸਕਦੇ, ਇਹ ਗ੍ਰੰਥੀ ਸਾਹਿਬ ਕਰ ਸਕਦੇ ਹਨ, ਸਾਧ ਸੰਗਤ ਜੀ, ਬਿਲਕੁਲ ਉਹਨਾਂ ਦੀਆਂ ਗੱਲਾਂ 'ਚ ਨਾ ਆਓ। ਇਹ ਕਿਤੇ ਵੀ ਗੁਰੂ ਮਹਾਰਾਜ ਨੇ ਨਹੀਂ ਲਿਖਿਆ ਕਿ ਇਸ ਪਾਠ ਦੇ ਲਈ ਕੋਈ ਵੀ ਸਪੈਸ਼ਲ ਇਹ ਇਨਸਾਨ ਹੀ ਕਰ ਸਕਦਾ ਹੈ। ਸਾਧ ਸੰਗਤ ਜੀ, ਗੁਰੂ ਨੇ ਇਹ ਕਿਹਾ ਹੈ ਕਿ ਉਹਨਾਂ ਨੇ ਆਪਾਂ ਨੂੰ ਬਾਣੀ ਦਿੱਤੀ ਹੈ, ਉਹ ਪੜ੍ਹਨ ਲਈ, ਜਪਣ ਲਈ ਦਿੱਤੀ ਹੈ। ਤੁਸੀਂ ਬੇਫਿਕਰੇ ਹੋ ਕੇ ਇਹਨਾਂ ਪਾਠਾਂ ਵਿੱਚੋਂ ਕੋਈ ਵੀ ਪਾਠ ਮਰਿਆਦਾ ਸਹਿਤ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਕੋਈ ਇਹ ਪਾਠ ਕਰਨ ਤੋਂ ਰੋਕਦਾ ਹੈ, ਉਸ ਨੂੰ ਗੁਰੂ ਆਪ ਦੇਖ ਲੈਣਗੇ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।